ਗੁਰਾਇਆ ਇਲਾਕੇ ਵਿੱਚ ਉਸ ਸਮੇਂ ਸਨਸਨੀ ਫੈਲ ਗਈ, ਜਦੋਂ ਪਿੰਡ ਕਮਾਲਪੁਰ ਦੀ ਨਹਿਰ ਤੇ ਇੱਕ ਨੌਜਵਾਨ ਦੀ ਭੇਦ ਭਰੇ ਹਾਲਾਤਾਂ 'ਚ ਲਾਸ਼ ਬਰਾਮਦ ਹੋਈ। ਮੌਕੇ ਤੇ ਇੱਕ ਰਾਹਗੀਰ ਨੇ ਨੇੜੇ ਖੂਹ ਦੇ ਕਿਸਾਨ ਨੂੰ ਇਸ ਦੀ ਇਤਲਾਹ ਦਿੱਤੀ, ਜਿਨ੍ਹਾਂ ਨੇ ਇਸ ਦੀ ਸੂਚਨਾ ਧੁਲੇਤਾ ਪੁਲਿਸ ਚੌਂਕੀ ਨੂੰ ਦਿੱਤੀ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਦੇਖਿਆ ਕਿ ਨੌਜਵਾਨ ਦੀ ਲਾਸ਼ ਨਹਿਰ ਦੇ ਕੰਢੇ ਪਈ ਹੋਈ ਸੀ, ਜਿਸ ਦੀ ਸ਼ਨਾਖਤ ਗੁਰਪ੍ਰੀਤ ਸਿੰਘ ਉਰਫ ਸੁੱਖੀ ਪੁੱਤਰ ਜਗੀਰ ਸਿੰਘ ਵਾਸੀ ਜੱਜਾ ਖੁਰਦ ਵਜੋਂ ਹੋਈ ਹੈ, ਜਿਸ ਦਾ ਨਾਨਕਾ ਪਿੰਡ ਫਲਪੋਤਾ ਥਾਣਾ ਗੁਰਾਇਆ ਦਾ ਹੈ, ਜੋ ਬੀਤੇ ਕੱਲ ਆਪਣੇ ਨਾਨਕੇ ਪਿੰਡ ਵੱਲ ਆਇਆ ਸੀ, ਪਰ ਉਸ ਦੀ ਲਾਸ਼ ਭੇਦ ਭਰੇ ਹਾਲਾਤਾਂ ਵਿੱਚ ਨਹਿਰ ਦੇ ਕੰਢੇ ਤੇ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਰਿਸ਼ਤੇਦਾਰ ਸਿਮਰਨ ਕੌਰ ਤੇ ਜੀਜੇ ਤਲਵਿੰਦਰ ਸਿੰਘ ਨੇ ਦੱਸਿਆ ਕਿ ਸੁੱਖੀ ਵੀਰਵਾਰ ਨੂੰ ਦਵਾਈ ਲੈਣ ਲਈ ਪਿੰਡੋਂ ਆਇਆ ਸੀ, ਜੋ ਰਾਤ ਵਾਪਸ ਨਹੀਂ ਪਰਤਿਆ। ਉਨ੍ਹਾਂ ਕਿਹਾ ਕਿ ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕਰਨੀ ਚਾਹੀਦੀ ਹੈ ਅਤੇ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ, ਜਿਸ ਦੇ ਕੋਲ ਉਸ ਦਾ ਇੱਕ ਮੋਬਾਈਲ ਫੋਨ ਵੀ ਬਰਾਮਦ ਹੋਇਆ ਹੈ ਅਤੇ ਇੱਕ ਕਾਪੀ ਬਰਾਮਦ ਹੋਈ ਹੈ। ਪੁਲਿਸ ਨੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਫਿਲੌਰ ਵਿੱਚ ਭੇਜ ਦਿੱਤਾ ਹੈ। ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਗਈ ਹੈ।
ਹਾਂਜੀ।
ਸਿਮਰਨ ਕੌਰ।
ਜਿਹੜੀ ਆ ਡੈੱਡ ਬੋਡੀ ਹੈ ਇੱਥੇ ਸਿਵਲ ਹਸਪਤਾਲ ਆਈ ਹੈ, ਇਹ ਤੁਸੀਂ ਪਛਾਣ ਕੀਤੀ ਹੈ, ਕੀ ਲੱਗਦਾ ਤੁਹਾਡੀ?
ਹਾਂਜੀ, ਇਹ ਸਾਡਾ ਭਤੀਜਾ ਹੀ ਲੱਗਦਾ।
ਅੱਛਾ ਜੀ, ਕੀ ਨਾਮ ਸੀ ਇਹਦਾ ਮੁੰਡੇ ਦਾ ਜੀ?
ਉਹ ਕੀ ਸੀਗਾ? ਸਤਵੀਰ।
ਸਤਵੀਰ। ਕਿੰਨੀ ਕੁ ਉਮਰ ਸੀ ਜੀ ਇਹਦੀ?
ਹਾਂਜੀ, ਉਮਰ ਇਹਦੀ ਪੈਂ ਚੌਂਤੀ ਪੈਂਤੀ ਕੁ ਹੋਣੀ ਹੈ। ਹਾਂਜੀ।
ਅੱਛਾ ਜੀ, ਵਿਆਹਿਆ ਸੀ ਇਹ?
ਨਹੀਂ ਜੀ, ਅਨਮੈਰਿਡ ਸੀ।
ਅੱਛਾ, ਕਿੱਦਾਂ ਹੋਇਆ, ਤੁਹਾਨੂੰ ਕੁਛ ਪਤਾ ਲੱਗਾ?
ਇਹ ਤਾਂ ਕੱਲ੍ਹ ਦਾ ਜੀ ਦਵਾਈ ਲੈਣ ਗਿਆ ਸੀ ਜਲੰਧਰ, ਇਹਦੀ ਦਵਾਈ ਆਲਰੇਡੀ ਚੱਲਦੀ ਸੀਗੀ ਤੇ ਉਹ ਦਵਾਈ ਇਹਨੇ ਤਿੰਨ ਵਜੇ ਇਹਨੂੰ ਫੋਨ ਕੀਤਾ ਕਿ ਮੰਮੀ ਮੈਂ ਆ ਕੇ ਆਪੇ ਪੱਠੇ ਪੁੱਠੇ ਪਾ ਦੂੰਗਾ ਬਈ ਤੂੰ ਰਹਿਣ ਦੇ। ਤਾਂ ਮੁੜ ਕੇ ਇਹਦਾ ਕੋਈ ਕੰਟੈਕਟ ਨਹੀਂ ਹੋਇਆ ਇਹਨਾਂ ਨਾਲ, ਕਿਉਂਕਿ ਫੋਨ ਜਿਹੜਾ ਸੀ ਉਹ ਇੱਕੋ ਹੀ ਆ, ਉਹ ਬੰਦ ਆਉਂਦਾ ਸੀਗਾ।
ਅੱਛਾ ਜੀ।
ਫਿਰ ਇਹਦਾ ਫੋਨ ਮੁੰਡੇ ਦਾ ਬੰਦ ਆਉਣ ਲੱਗ ਪਿਆ, ਤਾਂ ਸਵੇਰੇ ਸਾਨੂੰ ਤਾਂ ਆਹ ਭਾਣਾ ਵਰਤ ਗਿਆ ਪਤਾ ਲੱਗਾ ਹੈ।
ਤੁਹਾਨੂੰ ਕਿੱਦਾਂ ਪਤਾ ਲੱਗਾ ਇਹ ਸਵੇਰੇ?
ਸਾਨੂੰ ਵੀ ਸਵੇਰੇ ਕਿਸੇ ਪਿੰਡੋਂ ਹੀ ਪਤਾ ਲੱਗਾ, ਇਹ ਖੂਹ 'ਤੇ ਰਹਿੰਦੇ ਆ ਜਿੱਦਾਂ ਪਰੇ ਦੇ ਰਸਤੇ 'ਚ।
ਅੱਛਾ ਜੀ।
ਤਾਂ ਫਿਰ ਅਸੀਂ ਇਹਨਾਂ ਦੇ ਕੋਲ ਗਏ ਤਾਂ ਉੱਥੇ ਫਿਰ ਜਾ ਕੇ ਪਤਾ ਲੱਗਾ, ਤੇ ਫਿਰ ਸਾਡੇ ਪਿੰਡ ਦੇ ਬੰਦਿਆਂ ਨੇ ਜਾ ਕੇ, ਸਤਨਾਮ ਭਾਜੀ ਹੁਣੀ ਜਥੇਦਾਰਾਂ ਨੇ, ਉਹਨਾਂ ਨੇ ਜਾ ਕੇ ਮੁੰਡਾ ਪਛਾਣਿਆ ਤੇ ਫਿਰ ਉਹਨਾਂ ਨੇ ਕਿਹਾ ਕਿ ਇਹ ਸਾਡਾ ਹੀ ਆ ਮੁੰਡਾ।
ਅੱਛਾ। ਠੀਕ ਹੈ। ਅੱਛਾ ਜੀ।
ਹਾਂਜੀ, ਪਹਿਲਾਂ ਬੜਾ ਚਿਰ ਨਾਨਕੀ ਰਿਹਾ ਇਹ।
ਅੱਛਾ ਜੀ।
ਹਾਂਜੀ, ਤੇ ਹਾਂਜੀ ਅਸੀਂ ਹਾਂਜੀ ਕਹਿੰਦੇ, ਪਰ ਇਹਨਾਂ ਦੇ ਜਿਹੜੇ ਚਾਚਾ ਜੀ ਆ ਉਹ ਹੀ ਕੈਨੇਡਾ 'ਚ ਆ, ਉਹਨਾਂ ਨੇ ਵੀ ਆਉਣਾ ਆ।
ਹੁਣ ਤੁਸੀਂ ਸਿਵਲ ਹਸਪਤਾਲ ਆਏ ਆ, ਕੀ ਕਹਿੰਦੇ, ਪੋਸਟਮਾਸਟਰ ਕਰਕੇ ਡੈੱਡ ਬੋਡੀ?
ਫਿਰ ਇਹਨਾਂ ਦੇ ਚਾਚੀਆਂ ਇਹਦੀਆਂ ਜਿੱਦਾਂ ਬੀਬੀਆਂ ਆ, ਤੇ ਉਹਨਾਂ ਨੇ ਵੀ ਆਉਣਾ ਆ ਇੰਗਲੈਂਡ ਤੋਂ, ਤੇ ਉਹ ਦੇਖਦੇ ਆ ਹੁਣ ਕੀ ਹੁੰਦਾ ਆ। ਹਾਂਜੀ, ਪਰ ਹੋਇਆ ਬਹੁਤ ਮਾੜਾ ਆ, ਗੱਭਰੂ ਪੁੱਤ ਚਲੇ ਜਾਣਾ।
ਜਿੱਦਾਂ ਇਹ ਨਹਿਰ ਦੇ ਕੋਲੋਂ ਡੈੱਡ ਬੋਡੀ ਮਿਲੀ ਹੈ, ਤੁਹਾਨੂੰ ਕੀ ਲੱਗਦਾ ਵੀ?
ਹਾਂਜੀ, ਸਾਨੂੰ ਤਾਂ ਸ਼ੱਕੀ ਹਾਲਤ ਲੱਗਦੀ ਆ ਵੀ ਕੋਈ ਜ਼ਰੂਰ ਗੱਲ ਹੋਈ ਆ, ਕਿਉਂਕਿ ਇਹਦਾ ਪਹਿਲਾਂ ਫੋਨ ਕੰਟੈਕਟ ਹੋਇਆ ਆ ਉਹ ਆਪਣੀ ਮਾਂ ਨਾਲ, ਤੇ ਬਾਅਦ ਵਿੱਚ ਜਿੱਦਾਂ ਉਹਨੂੰ ਘਸੀੜਿਆ ਲੱਗਦਾ ਆ, ਉਹਦੇ ਪੈਰਾਂ 'ਤੇ ਆ, ਹਾਂਜੀ, ਨਿਸ਼ਾਨ ਪਏ ਆ, ਘਾਹ ਜਿਹਾ ਵੀ ਮੈਂ ਅਸੀਂ ਹੁਣ ਬੋਡੀ ਦੇਖੀ ਆ, ਘਾਹ ਜਿਹਾ ਲੱਗਾ ਆ, ਜਿੱਦਾਂ ਘੜੀਸ ਕੇ ਕਿਸੇ ਨੇ ਸਿਰ ਪਰੇ ਸਿੱਟਿਆ ਹੁੰਦਾ ਆ।
ਅੱਛਾ ਜੀ।
ਤੇ ਯਾਨੀ ਅਸੀਂ ਸ਼ੱਕ ਕਰਦੇ ਆ ਵੀ ਇਹਨੂੰ।
ਇਹਦੇ ਬਾਰੇ ਪੁਲਿਸ ਨੂੰ ਦੱਸਿਆ ਤੁਸੀਂ?
ਹਾਂਜੀ, ਪੁਲਿਸ ਨੂੰ ਦੱਸਿਆ, ਅਸੀਂ ਕਿਹਾ ਵੀ ਇਸ ਇਨਕੁਆਇਰੀ ਕਰਾਉਣੀ, ਵੀ ਪਤਾ ਕਰੋ ਵੀ ਕੀ ਭਾਣਾ ਆ, ਵੀ ਘਰੋਂ ਤਾਂ ਸੋਹਣਾ ਗਿਆ ਆ ਇਹ।
ਹਾਂਜੀ।
ਕੀ ਮੰਗ ਕੀ ਕਰਦੇ ਹੁਣ ਪ੍ਰਸ਼ਾਸਨ?
ਬਸ ਇਨਸਾਫ ਮਿਲਣਾ ਚਾਹੀਦਾ ਮਾਂ ਨੂੰ। ਚੜ੍ਹਦੀ ਉਮਰੇ ਇਹਦਾ ਘਰ ਵਾਲਾ ਵੀ ਇਹੀ ਦੋ ਬੱਚੇ ਇਹਦੀ ਝੋਲੀ ਪਾ ਗਿਆ, ਉਹ ਮੁੱਕ ਗਿਆ ਸੀ, ਹੁਣ ਇਹਨੇ ਮਸਾਂ ਪਾਲੇ ਸੀਗੇ, ਤਾਂ ਇਹਨੂੰ ਇਨਸਾਫ ਮਿਲਣਾ ਚਾਹੀਦਾ ਆ। ਹਾਂਜੀ।
ਭਾਜੀ, ਕੀ ਨਾਮ ਹੈ ਜੀ?
ਤਲਵਿੰਦਰ ਸਿੰਘ ਜੀ।
ਭਾਜੀ, ਤੁਸੀਂ ਸਿਵਲ ਹਸਪਤਾਲ ਫਿਲੌਰ ਪਹੁੰਚੇ ਆ।
ਹਾਂਜੀ।
ਇੱਕ ਡੈੱਡ ਬੋਡੀ ਦੀ ਸ਼ਨਾਖਤ ਕੀਤੀ ਆ, ਕੌਣ ਆ ਭਾਜੀ, ਤੁਹਾਡਾ ਕੀ ਲੱਗਦਾ?
ਮੇਰਾ ਸਾਲਾ ਲੱਗਦਾ ਜੀ, ਸੁਖਪ੍ਰੀਤ ਸਿੰਘ।
ਅੱਛਾ ਜੀ, ਅੱਛਾ ਜੀ। ਕੀ ਭਾਜੀ, ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇਹ ਜਿਹੜੀ ਆ?
ਇਹ ਸਾਨੂੰ ਕਾਲ ਆਈ ਸੀਗੀ ਦਸ ਕੁ ਵਜੇ, ਕਹੇ ਵੀ ਡੈੱਡ ਬੋਡੀ ਪਈ ਆ ਨਹਿਰ ਦੇ ਵਿੱਚ, ਤੇ ਉਹ ਉਸ ਟਾਈਮ ਸਾਨੂੰ ਪਤਾ ਨਹੀਂ ਲੱਗਾ, ਫੋਨ ਕੀਤਾ ਤਾਂ ਅਸੀਂ ਮੁੜ ਕੇ ਮੇਰਾ ਕਜ਼ਨ ਬ੍ਰਦਰ ਹੀ ਆ, ਉਸਨੇ ਫੋਨ ਕੀਤਾ ਮੈਨੂੰ। ਮੁੜ ਕੇ ਇੱਥੇ ਪਹੁੰਚੇ ਹਾਂ ਤਾਂ ਪਤਾ ਲੱਗਾ ਵੀ ਇੱਦਾਂ ਹੋ ਗਈ ਹੈ ਸਾਡੇ ਨਾਲ।
ਕੀ ਲੱਗਦਾ ਭਾਜੀ, ਜਿੱਦਾਂ ਨਹਿਰ ਤੋਂ ਡੈੱਡ ਬੋਡੀ ਮਿਲੀ ਹੈ?
ਇਹ ਲੱਗਦਾ ਸਭ ਕੋਈ ਕੋਈ ਚੋਟ ਹੀ ਮਾਰੀ ਲੱਗਦੀ ਹੈ, ਕੁਛ ਕੀਤਾ ਹੀ ਲੱਗਦਾ ਕੁਛ, ਜਿੱਦਾਂ ਪੈਰ ਵੀ ਵੱਢ ਹੋਇਆ, ਖਿੱਚ ਹੋਇਆ, ਕੋਈ ਨਾ ਕੋਈ ਤਾਂ ਇੱਦਾਂ ਲੱਗਦਾ ਹੀ ਆ।
ਅੱਛਾ ਜੀ।
ਹਾਂਜੀ।
ਪੁਲਿਸ ਨੂੰ ਬਿਆਨ ਹੋ ਗਏ ਭਾਜੀ ਸਾਡੇ?
ਨਹੀਂ ਨਹੀਂ, ਕੁਛ ਨਹੀਂ।
ਕੀ ਮੰਗ ਕੀ ਕਰਦੇ ਭਾਜੀ ਪ੍ਰਸ਼ਾਸਨ?
ਮੰਗ ਸ਼ਨਾਖਤ ਹੋਣੀ ਚਾਹੀਦੀ ਆ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ ਆ, ਪਤਾ ਲੱਗਣਾ ਚਾਹੀਦਾ, ਇਨਸਾਫ ਮਿਲਣਾ ਚਾਹੀਦਾ ਸਾਨੂੰ।
ਮੇਰਾ ਨਾਮ ਜੀ ਏਐਸਆਈ ਸੁਭਾਸ਼ ਕੁਮਾਰ ਹੈ ਜੀ, ਇੰਚਾਰਜ ਚੌਂਕੀ ਧੁਲੇਤਾ ਮੈਂ ਤੈਨਾਤ ਹਾਂ ਜੀ।
ਅੱਛਾ ਸਰ, ਇੱਕ ਸਵੇਰੇ ਨਹਿਰ ਦੇ ਉੱਤੇ ਡੈੱਡ ਬੋਡੀ ਮਿਲੀ ਸੀਗੀ, ਤੁਸੀਂ ਸਿਵਲ ਹਸਪਤਾਲ ਆਏ ਆ, ਕੁਝ ਪਛਾਣ ਹੋਈ, ਕਿੱਥੇ ਦਾ ਨੌਜਵਾਨ ਹੈ, ਕੀ ਸਾਰਾ ਮਾਮਲਾ?
ਸਰ, ਇਹਦਾ ਨੌਜਵਾਨ ਦਾ ਨਾਮ ਹੈਗਾ ਜੀ ਸੁਖਪ੍ਰੀਤ ਸਿੰਘ ਤੇ ਉਮਰ ਇਹਦੀ ਕੋਈ ਪ- ਕਰੀਬ ਹੈਗੀ ਪੈਂਤੀ ਕੁ ਸਾਲ ਜੀ। ਠੀਕ ਹੈ ਜੀ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਉੱਥੇ ਡੈੱਡ ਬੋਡੀ ਪਈ ਹੈ ਇੱਕ ਤੇ ਸ਼ਨਾਖਤ ਹੋ ਗਈ ਹੈ ਇਹਦੀ ਜੀ, ਤੇ ਪਰਿਵਾਰਕ ਮੈਂਬਰ ਵੀ ਸਾਰੇ ਆ ਗਏ ਆ। ਠੀਕ ਹੈ ਜੀ। ਉਹਨਾਂ ਨੇ ਬਿਆਨ ਵੀ ਸਾਡੇ ਕੋਲ ਲਿਖਾ ਤੇ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਫਿਰ ਵੀ ਜਿਹੜਾ ਹੈ ਉਹਦਾ ਪੋਸਟਮਾਰਟਮ ਕਰਾਇਆ ਜਾਊਗਾ, ਕਿਉਂਕਿ ਜਿਹੜੀ ਮੌਤ ਹੈਗੀ ਆ ਉਹ ਇਨਸਾਨੀ ਆ ਤੇ ਪੋਸਟਮਾਰਟਮ ਕਰਾਉਣਾ ਜ਼ਰੂਰੀ ਹੈ। ਤੇ
ਕੀ ਲੱਗਦਾ ਸਰ, ਜਿੱਦਾਂ ਕੁਛ ਉਹਨਾਂ ਦੇ ਪਰਿਵਾਰ ਮੈਂਬਰ ਕਹਿ ਰਹੇ ਆ, ਸਾਨੂੰ ਥੋੜਾ ਜਿਹਾ ਸ਼ੱਕੀ ਮਾਮਲਾ ਲੱਗਦਾ ਕੁਛ?
ਹਾਂਜੀ ਹਾਂਜੀ, ਉਹ ਸਾਰਾ ਵੈਰੀਫਾਈ ਕੀਤਾ ਜਾਊਗਾ ਜੀ। ਇਹਦੇ ਬਾਰੇ ਜੋ ਵੀ ਹੈਗਾ ਪੋਸਟਮਾਰਟਮ ਆਉਣ ਤੋਂ, ਰਿਪੋਰਟ ਆਉਣ ਤੋਂ ਬਾਅਦ ਸਾਰਾ ਵੈਰੀਫਾਈ ਕੀਤਾ ਜਾਊਗਾ ਜੀ। ਠੀਕ ਹੈ।